ਕਿਹੜੀ ਨਾਮ ਮੇਰਾ ਨਾਮ ਮੇਰੀ ਨੀਕਾ ਕਿਹੜੀ ਕਲਾਸ ਵਿੱਚ ਹੋ ਮੈਂ ਆਪਣੇ ਹੀ ਸਰਕਾਰੀ ਕੰਨਿਆ ਸਕੂਲ ਵਿੱਚ ਪਲਸ 2 ਪਾਸ ਕੀਤੀ ਹੈ ਤੇ ਮੈਂ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ ਤੇ ਕਿਦਾਂ ਦੀ ਤਿਆਰੀਆਂ ਕਰਦੇ ਸੀ ਜਿਹੜੀ ਪੜਾਈ ਤੁਸੀਂ ਕਰਦੇ ਸੀਗੇ ਮੇਰੇ ਹਿਸਾਬ ਨਾਲ ਤਾਂ ਮਤਲਬ ਇਹ ਸਕੂਲ ਦੀ ਪੜ੍ਹਾਈ ਬਹੁਤ ਵਧੀਆ ਤੇ ਪੜ੍ਹਾਈ ਦੇ ਨਾਲ ਨਾਲ ਇੱਥੇ ਕੋ ਕਲਚਰ ਐਕਟੀਵਿਟੀਜ਼ ਵੀ ਬਹੁਤ ਹੁੰਦੀਆਂ ਨੇ ਤੇ ਟੀਚਰਸ ਬਹੁਤ ਵਧੀਆ ਨੇ ਤੇ ਮੈਂ ਮੈਥਮੈਟਿਕਸ ਦੇ ਟੀਚਰ ਬਹੁਤ ਜ਼ਿਆਦਾ ਵਧੀਆ ਨੇ ਤੇ ਮੈਂ ਇੱਥੋਂ 100 ਆਊਟ ਆਫ 100 ਪ੍ਰਾਪਤ ਕੀਤੇ ਨੇ ਮੈਥਮੈਟਿਕਸ ਤੋਂ ਆ ਬੇਟਾ ਕਿਹੜੇ ਸਟਰੀਮ ਚੋਂ ਸੀ ਤੇ ਨਾਨ ਮੈਡੀਕਲ ਸਟਰੀਮ ਸੀ ਮੇਰਾ ਔਰ ਅੱਗੇ ਤੁਸੀਂ ਕੀ ਕਰ ਰਹੇ ਹੋ ਅੱਗੇ ਹੁਣ ਮੈਂ ਕਾਲਜ ਚ ਲੱਗੇ ਆ ਤੇ ਮੇਰੇ ਜਿਹੜੇ ਬੈਨੀਫਿਟ ਬਹੁਤ ਪਏ ਨੇ 95% ਤੇ ਅੱਗੇ ਕਾਲਜ 'ਚ ਮੈਨੂੰ ਬਹੁਤ ਸਕਾਲਰਸ਼ਿਪ ਲੱਗੀ ਐ ਨੇ ਤੇ ਮੈਂ ਇਹੀ ਕਹਿਣਾ ਚਾਹਾਂਗੀ ਤੇ ਤੁਸੀਂ ਆਪਣੇ ਬੱਚਿਆਂ ਨੂੰ ਵੀ ਇਹੀ ਸਕੂਲ 'ਚ ਪਾਓ ਕਿਉਂਕਿ ਗਵਰਨਮੈਂਟ ਸਕੂਲ ਬਹੁਤ ਵਧੀਆ ਨੇ ਤੇ ਇੱਥੇ ਪੜ੍ਹਾਈ ਦੇ ਨਾਲ-ਨਾਲ ਕੋਲਚਰ ਐਕਟੀਵਿਟੀਜ਼ ਵੀ ਬਹੁਤ ਹੁੰਦੀਆਂ ਨੇ ਤੇ ਬਹੁਤ ਵਧੀਆ ਟੀਚਰ ਨੇ ਸਾਰਾ ਸਟਾਫ ਬਹੁਤ ਵਧੀਆ ਐ ਜਿਹੜੀਆਂ ਕੁੜੀਆਂ ਨਹੀਂ ਪੜ੍ਹਦੀਆਂ ਹੈਗੀਆਂ ਉਹਨਾਂ ਲਈ ਤੁਸੀਂ ਕੀ ਜਿਹੜੀਆਂ ਕੁੜੀਆਂ ਨਹੀਂ ਪੜ੍ਹਦੀਆਂ ਹੈਗੀਆਂ ਤਾਂ ਜਿਹੜੇ ਇੱਥੇ ਟੀਚਰ ਨੇ ਬਹੁਤ ਵਧੀਆ ਮਤਲਬ ਕਿ ਤਰੀਕੇ ਨਾਲ ਪੜ੍ਹਾਉਂਦੇ ਨੇ ਜਿਹੜੇ ਬੱਚੇ ਪੜ੍ਹਾਈ 'ਚ ਘੱਟ ਮਤਲਬ ਨਹੀਂ ਜ਼ਿਆਦਾ ਪੜ੍ਹ ਸਕਦੇ ਹੈਗੇ ਤੇ ਉਹਨਾਂ ਨੂੰ ਮਤਲਬ ਹੋ ਸਟਡੀ ਨੂੰ ਮਤਲਬ ਵੈਸੇ ਤਾਂ ਆ ਕੇ ਜਾ ਕੇ ਪੜ੍ਹੋ ਤਾਂ 3 ਘੰਟੇ ਦਾ ਦਿੱਤੇ ਸੀ ਬਟ ਜਿੰਨਾ ਸਕੂਲ ਚੀਜ਼ੇ ਪੜ੍ਹਾਉਂਦੇ ਸਨ ਸਭ ਸਮਝ ਆ ਜਾਂਦਾ ਸੀ ਜੇ ਉਹਨਾਂ ਨੇ ਇੱਕ ਵਾਰ ਰਿਵਾਈਜ਼ ਕਰੋ ਤਾਂ ਬਹੁਤ ਵਧੀਆ ਮਤਲਬ ਅਸੀਂ ਮੈਂਟੇਨ ਕਰ ਸਕਦੇ ਹਾਂ ਜਿਹੜੇ ਬੱਚੇ ਅੱਜ ਕੱਲ ਮੋਬਾਈਲ ਜ਼ਿਆਦਾ ਯੂਜ਼ ਕਰਦੇ ਆ ਉਹਨਾਂ ਲਈ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਬੱਚੇ ਮੋਬਾਈਲ ਯੂਜ਼ ਕਰਦੇ ਆ ਤਾਂ ਟੀਚਰ ਉਹਨਾਂ ਨੂੰ ਮਤਲਬ ਇਸ ਤਰ੍ਹਾਂ ਮੋਟੀਵੇਟ ਕਰਦੇ ਨੇ ਕਿ ਮਤਲਬ ਜਿਹੜੀ ਆਪਣੀ ਸਟੱਡੀ ਦੇ ਨਾਲ ਨਾਲ ਜਿਹੜੀ ਆਨਲਾਈਨ ਐਕਟੀਵਿਟੀਆਂ ਵੀ ਕਾਫੀ ਇੱਥੇ ਹੁੰਦੀਆਂ ਨੇ ਤਾਂ ਕਿ ਜੋ ਬੱਚਿਆਂ ਦਾ ਮਤਲਬ ਹੋਊਗਾ ਧਿਆਨ ਹਟ ਕੇ ਤਾਂ ਕੁੱਤੇ ਵਿੱਚ ਮੈਂ ਇੱਕ ਇੰਜੀਨੀਅਰ ਬਣਨਾ ਚਾਹੁੰਦੀ ਹਾਂ ਤੇ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜੋ ਵੀ ਮਤਲਬ ਬੱਚੇ ਪਲੱਸ 2 ਤੱਕ ਪੜਦੇ ਨੇ ਤਾਂ ਉਹਨਾਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਪੜਨਾ ਚਾਹੀਦਾ ਕਿਉਂਕਿ ਇੱਥੇ ਦੀ ਸਟੱਡੀ ਬਹੁਤ ਵਧੀਆ ਹੈ ਤੇ ਟੀਚਰ ਮਤਲਬ ਇੱਕ ਐਜੇ ਮਤਲਬ ਆ ਤਰੀਕੇ ਨਾਲ ਪੜਾਉਂਦੇ ਨੇ ਕਿ ਬੱਚਿਆਂ ਦਾ ਆਪਣੇ ਆਪ ਇੰਟਰਸਟ ਪੈ ਜਾਂਦਾ ਹੈ ਤੇ ਮੇਰੇ ਮਤਲਬ ਕਿ ਇਹ ਪਰਸੈਂਟੇਜ ਆ ਕੇ ਬਹੁਤ ਮਤਲਬ ਪਿਆ ਹੈ ਤੇ ਕਾਲਜ ਵਿੱਚ ਬੜੀ ਸਕਾਲਸ਼ਿਪ ਮਿਲਦੀ ਹੈ ਤੇ ਮੈਂ ਤਾਂ ਬਹੁਤ ਵਧੀਆ ਧੰਨ ਸਵਾਗਤ ਤੇ ਪਹੁੰਚੋ ਸਲਾਨਾ ਸਮਾਗਮ ਦੀਆਂ ਆਪਾਂ ਦੇ ਵਿੱਚ ਕੀ ਦੇਖੋ ਜਦੋਂ ਪੁਰੀਆਂ ਸਕੂਲ ਅਰ ਪਲੇਸ ਨੇ ਸਕੂਲ ਤੋਂ ਰਲ ਕੇ ਸਲਾਮਾ ਸਭਾ ਹੋ ਰਿਹਾ ਤੇ ਮੈਂ ਮਾਣ ਮਹਿਸੂਸ ਕਰਦਾ ਹਾਂ ਸਸਤਾ ਤੇ ਤੁਹਾਨੂੰ ਪਤਾ ਬਹੁਤ ਵੱਡੀਆਂ ਪ੍ਰਾਪਤੀਆਂ ਨੇ ਇਹਨਾਂ ਦੇ ਹਰ ਖੇਤਰ 'ਚ ਸਭ ਤੋਂ ਅੱਗੇ ਨੇ ਚਾਹੇ ਫੀਡਰਾਂ ਦੀ ਗੱਲ ਕਰੀਂ ਕਿਸੇ ਵੀ ਤਰ੍ਹਾਂ ਦੀ ਐਕਟੀਵਿਟੀ ਆ ਤਾਂ ਉਹਨੂੰ ਪੂਰੇ ਤਰੀਕੇ ਨਾਲ ਲਵਾਉਂਦੇ ਨੇ ਤੇ ਜਿੰਨਾ ਵੀ ਸਟਾਫ ਆ ਜਾਂ ਪ੍ਰਬੰਧਕ ਕਮੇਟੀ ਆ ਤੇ ਜਿੰਨੇ ਵੀ ਟੀਚਰ ਸਾਹਿਬਾਨ ਨੇ ਉਹਨਾਂ ਦਾ ਮੈਂ ਧੰਨਵਾਦ ਕਰਦਾ ਵੀ ਉਹ ਹਰ ਇੱਕ ਪ੍ਰੋਗਰਾਮ ਨੂੰ ਬਹੁਤ ਵਧੀਆ ਤਰੀਕੇ ਨਾਲ ਸਫਲ ਕਰਦੇ ਸਿੱਖਿਆ ਦੇ ਖੇਤਰ ਲਈ ਸਰਕਾਰ ਕੀ ਕੀ ਕੰਮ ਕਰ ਰਹੀ ਹੈ ਕਿਸ ਬਰਾਂਲੇ ਦੇ ਵਿੱਚ ਕੋਈ ਇਹੋ ਜਿਹੀ ਗੱਲ ਆ ਸਕਦਾ ਹੈ ਸਿੱਖਿਆ ਦੇ ਖੇਤਰ 'ਚ ਕੋਈ ਕਾਰ ਲੱਗੀ ਹੋਈ ਹੈ ਪਰ ਸਾਡਾ ਮੇਨ ਮਕਸਦ ਸਿੱਖਿਆ ਨੂੰ ਉਪਰ ਚੱਕਣੀ ਹੈ ਜਿਵੇਂ ਗੱਲ ਕਰੀਏ ਜੇ ਅਪਾ ਇੱਥੇ ਦੀ ਵੀ ਇੱਕ ਲੰਬੀ ਲਿਸਟ ਪ੍ਰਾਪਤ ਕੀਤੀ ਹੈ ਨੇ ਪੂਰੇ ਸਾਲ ਦੀ ਜੀ ਮਬਾਰਕਬਾਦ ਜੀ ਦਿੰਦਾ ਹਾਂ ਸਰ ਹਾਂ ਜੀ ਸਰ ਕੀ ਨਾਮ ਹੈ ਸਰ ਮੇਰਾ ਨਾਮ ਰੇਂਦਰ ਸਿੰਘ ਅ ਸਕੂਲ ਦੇ ਵਿੱਚ ਐਨਵਲ ਫੰਕਸ਼ਨ ਕਰਵਾਇਆ ਗਿਆ ਕੀ ਕੀ ਐਕਟੀਵਿਟੀ ਕਰੀਏ ਚਾਹੀਏ ਤੇ ਕਿਹੜੇ ਕਿਹੜੇ ਪ੍ਰੋਗਰਾਮ ਸਾਰੇ ਸਾਡੇ ਨਾਲ ਜਿਵੇਂ ਸਾਲ ਦੇ ਵਿੱਚ ਜਿਹੜੇ ਬੱਚੇ ਸਾਡੇ ਕਿਸੇ ਵੀ ਫੀਲਡ ਦੇ ਵਿੱਚ ਕੋਈ ਪ੍ਰਾਪਤੀਆਂ ਕਰਦੇ ਨੇ ਚਾਹੇ ਉਹ ਅਕਾਡੈਮਿਕ ਨੇ ਚਾਹੇ ਉਹ ਸਪੋਰਟਸ ਨੇ ਚਾਹੇ ਕੋ ਕਰੀਕੂਲਮ ਐਕਟੀਵਿਟੀਜ਼ ਨੇ ਚਾਹੇ ਹੋਰ ਇਵੈਂਟਸ ਜੋ ਡਿਪਾਰਟਮੈਂਟ ਵੱਲੋਂ ਸਾਨੂੰ ਦਿੱਤੇ ਜਾਂਦੇ ਨੇ ਤਾਂ ਉਹਨਾਂ ਪ੍ਰਾਪਤੀਆਂ ਦੇ ਲਈ ਬੱਚਿਆਂ ਨੂੰ ਅਸੀਂ ਹਲਾਸ਼ੇਰੀ ਦੇਣ ਦੇ ਲਈ ਉਹਨਾਂ ਦਾ ਮਾਨ ਸਤਿਕਾਰ ਕਰਨ ਦੇ ਲਈ ਬੱਚਿਆਂ ਨੂੰ ਉਹਨਾਂ ਦੇ ਪੇਰੈਂਟਸ ਨੂੰ ਸੱਦ ਕੇ ਅਸੀਂ ਇਹ ਪ੍ਰੋਗਰਾਮ ਹੈ ਜਿਹੜਾ ਹਰ ਸਾਲ ਕਰਦੇ ਆ ਤੇ ਉਸੇ ਲੜੀ ਦੇ ਵਿੱਚ ਸਾਡੇ ਸਕੂਲ ਦੇ ਵਿੱਚ ਅੱਜ ਇਹ ਜਿਹੜਾ ਐਨਵਲ ਫੰਕਸ਼ਨ ਹੈ ਚਲਾਇਆ ਜਾ ਰਿਹਾ ਹੈ ਕਿਹੜੇ ਉਸੇ ਖੇਤਰ ਵਿੱਚ ਤੋਂ ਜਿਹੜੇ ਲੜਕੇ ਜਿਹੜੀਆਂ ਫਸ ਜਿਸ ਤਰ੍ਹਾਂ ਸਰ ਮੈਂ ਪਹਿਲਾਂ ਦੱਸਿਆ ਤੁਹਾਨੂੰ ਵੀ ਹਰ ਖੇਤਰ ਦੇ ਵਿੱਚੋਂ ਜਿਸ ਤਰ੍ਹਾਂ ਸਾਡੇ ਅਕੈਡੈਮਿਕ ਦੇ ਵਿੱਚ ਬੜੇ ਵਧੀਆ ਰਿਜ਼ਲਟ ਆਉਂਦੇ ਨੇ ਹਰ ਸਾਲ ਸਾਡੀਆਂ ਕਈ ਕਈ ਮੈਰਿਟਾਂ ਆਉਂਦੀਆਂ ਨੇ ਸਾਡੀਆਂ ਜਿਹੜੀਆਂ ਵਿਦਿਆਰਥਣਾਂ ਨੇ ਉਹ ਖੇਡਾਂ ਦੇ ਵਿੱਚ ਬਹੁਤ ਵਧੀਆ ਪ੍ਰਾਪਤੀ ਕਰਦੀਆਂ ਨੇ ਨੈਸ਼ਨਲ ਲੈਵਲ ਤੱਕ ਕੁੜੀਆਂ ਖੇਡ ਕੇ ਆਉਂਦੀਆਂ ਨੇ ਇਸੇ ਤਰੀਕੇ ਨਾਲ ਕੋਹ ਕਰੀਕੂਲਮ ਐਕਟੀਵਿਟੀਜ਼ ਨੇ ਜਿਹੜੀਆਂ ਉਹਨਾਂ ਦੇ ਵਿੱਚ ਵੀ ਸਟੇਟ ਲੈਵਲ ਤੱਕ ਪਾਰਟਿਸਪੇਸ਼ਨ ਰਹਿੰਦੀ ਹੈ ਸਬੂਤ ਦੀ ਸਰਟੀਫੀਕੇਟ ਇਹ ਕਿਹੜੀਆਂ ਪਿਆਰੀਆਂ ਕਿੱਦਾਂ ਕਰਵਾਈਆਂ ਜਾਂਦੀਆਂ ਨੇ ਖੇਡਾਂ ਦੇ ਵਿੱਚ ਪਿਆਰੀਆਂ ਨੇ ਜਿਹੜੀਆਂ ਜਾਂ ਪੜਾਈ ਦੀਆਂ ਤੇ ਕਿੱਦਾਂ ਮੈਨੇਜ ਕਰਦੇ ਸੀ ਇਹ ਸਾਡੀ ਜਿਵੇਂ 52 ਜਾਣੇ ਦੀ ਟੀਮ ਆ ਪੂਰੀ ਅਸੀਂ ਸਾਰੇ ਇਕਜੁੱਟਾਂ ਤੇ ਜਿਹਨੂੰ ਜਿਹੜੀ ਵੀ ਡਿਊਟੀ ਦਿੱਤੀ ਜਾਂਦੀ ਆ ਉਹਨੂੰ ਬੜੇ ਹੀ ਉਹ ਇਮਾਨਦਾਰੀ ਨਾਲ ਬੜੀ ਮਿਹਨਤ ਨਾਲ ਨਿਭਾਉਂਦੇ ਨੇ ਤੇ ਇਹੀ ਸਾਡਾ ਹਾਰਡਵਰਕ ਆ ਸਾਰਿਆਂ ਦਾ ਵੀ ਅਸੀਂ ਬੱਚਿਆਂ ਨੂੰ ਉੱਚਾ ਚੱਕੀਏ ਚਾਹੇ ਉਹ ਖੇਡਾਂ ਦਾ ਖੇਤਰ ਆ ਚਾਹੇ ਉਹ ਸਿੱਖਿਆ ਦਾ ਖੇਤਰ ਆ ਚਾਹੇ ਉਹਨਾਂ ਦਾ ਹੋਰ ਕਲਚਰ ਐਕਟੀਵਿਟੀਆਂ ਨੇ ਕਿਸੇ ਵੀ ਤਰੀਕੇ ਦੇ ਵਿੱਚ ਜੋ ਵੀ ਕਲਾਏ ਉਸ ਨੂੰ ਅਸੀਂ ਲਖਾਰਨ ਦੀ ਪੂਰੀ ਕੋਸ਼ਿਸ਼ ਕਰਦੇ ਆ ਤੇ ਚਾਹੁੰਦੇ ਆ ਵੀ ਸਾਡੇ ਬੱਚੇ ਨੇ ਜਿਹੜੀ ਉਹ ਇੱਕ ਚੰਗੇ ਨਾਗਰਿਕ ਬਣ ਕੇ ਸਮਾਜ ਦੀ ਸੇਵਾ ਕਰੇ ਕਿੰਨੇ ਬੱਚੇ ਇਸ ਵਾਰ ਮੈਰਿਟ ਇਸ ਵਾਰ ਸਾਡੇ ਸਰ ਤਿੰਨ ਬੱਚੇ ਨੇ ਜਿਹੜੇ ਮੈਰਿਟ ਚ ਆਏ ਨੇ ਤੇ ਸਾਡੀਆਂ ਪੰਜ ਲੜਕੀਆਂ ਇਹੋ ਜੀਆਂ ਸੀ ਜਿਹੜੀਆਂ ਸਿਰਫ ਇੱਕ ਇੱਕ ਨੰਬਰ ਕਰਕੇ ਮੈਰਿਟ ਚ ਰਹਿ ਗਈਆਂ ਸਾਡੇ ਲਈ ਉਹ ਵੀ ਮੈਰਿਟ ਹੋਲਡਰ ਨੇ ਤੇ ਸਾਡੇ ਜੇ ਅਸੀਂ ਸਾਰੇ ਦੇਖੀਏ ਤਾਂ ਸਾਡੇ 50% ਬੱਚੇ ਇਹੋ ਜਿਹੇ ਨੇ ਜਿਨ੍ਹਾਂ ਦੇ 90 ਪਲੱਸ ਪਰਸੈਂਟ ਨੰਬਰ ਆਏ ਇੱਕ ਬੜੀ ਮਾਣ ਵਾਲੀ ਗੱਲ ਆ 90 ਪਲੱਸ ਪਰਸੈਂਟ ਨੰਬਰ ਲੈਣੀ ਤਾਂ ਵੱਡੀ ਇੱਕ ਮਾਣ ਦਾ ਸਾਡਾ ਹਿੱਸਾ ਬਣਦਾ ਸਕੂਲ ਕਿਹੜੀ ਗੇਮਸ ਦੇ ਵਿੱਚ ਜਿਹੜਾ ਫਸਟ ਆ ਸਕੂਲ ਸਾਡੀਆਂ ਜਿਹੜੀਆਂ ਮੇਨ ਲੜਕੀਆਂ ਨੇ ਉਹ ਰੈਸਲਿੰਗ ਦੇ ਵਿੱਚ ਪਾਰਟਿਸਿਪੇਟ ਕਰਦੀਆਂ ਨੇ ਪਰ ਹੁਣ ਜਿਵੇਂ ਸਾਡਾ ਸਕੂਲ ਹੈ ਜਿਹੜਾ ਪੀਐਮ ਸ਼ਰੀ ਦੇ ਵਿੱਚ ਚੁਣਿਆ ਗਿਆ ਤਾਂ ਇਸ ਲਈ ਅਸੀਂ ਗਰਾਊਂਡ ਆ ਡਿਵੈਲਪ ਕਰ ਰਹੇ ਹਾਂ ਉਹਦੀ ਕੰਮ ਆ ਜਿਹੜਾ ਉਸਾਰੀ ਦੀ ਨਾ ਸਭ ਤੋਂ ਪਹਿਲਾਂ ਅਸੀਂ ਬਾਸਕਟਬਾਲ ਦਾ ਗਰਾਊਂਡ ਆ ਜਿਹੜਾ ਉਹ ਬਣਾ ਰਹੇ ਹਾਂ ਜਿਹੜਾ ਇਸੇ ਸੈਸ਼ਨ 'ਚ ਬਣ ਕੇ ਤਿਆਰ ਹੋ ਜਾਊਗਾ ਤੇ ਅਸੀਂ ਉਹ ਬੱਚਿਆਂ ਨੂੰ ਅਰਪਿਤ ਕਰਦਾਂਗੇ ਤੇ ਨਾਲ ਦੀ ਨਾਲ ਸਾਡਾ ਹਾਕੀ ਦੀ ਜਿਹੜੀ ਟੀਮ ਆ ਉਹ ਵੀ ਅਸੀਂ ਅਗਲੇ ਸਾਲ ਤੋਂ ਬੱਚਿਆਂ ਦੀ ਪਾਰਟਿਸਪੀਸ਼ਨ ਜਿੰਦੀ ਜ਼ਰੂਰ ਕਰਾਂਗੇ ਇਲਾਕੇ ਦੇ ਵਿੱਚ ਕੋਈ ਨਾ ਸਕੂਲ ਜਿਹੜਾ ਸਰਕਾਰੀ ਸਕੂਲ ਹੈ ਪ੍ਰਾਈਵੇਟ ਸਕੂਲਾਂ ਇਸ ਨਾਲ ਤਾਂ ਹਰ ਮਾਨ ਵਾਲੀ ਗੱਲ ਆ ਸਾਨੂੰ ਅਸੀਂ ਤਾਂ ਪੇਰੈਂਟਸ ਨੂੰ ਵੀ ਇਹੀ ਬੇਨਤੀ ਕਰਦੇ ਆ ਵੀ ਤੁਸੀਂ ਆਪਣੇ ਬੱਚਿਆਂ ਨੂੰ ਸਰਕਾਰੀ ਸਹੂਲਤਾਂ ਤੋਂ ਵੱਧ ਤੋਂ ਵੱਧ ਜਾਣੂ ਕਰਵਾਓ ਤਾਂ ਇਥੋਂ ਲਾਹਾ ਲਓ ਕਿਉਂਕਿ ਸਰਕਾਰ ਆ ਜਿਹੜੀ ਬੜੀ ਅਵੇਅਰ ਆ ਐਜੂਕੇਸ਼ਨ ਤੇ ਹੈਲਥਵੇਅਰ ਤੇ ਕਾਫੀ ਵਰਕ ਕਰ ਰਹੀ ਆ ਕਿਉਂਕਿ ਹੁਣ ਜਿਹੜਾ ਆਪਣਾ ਸਕੂਲ ਪੀਐਮ ਸ਼੍ਰੀ ਬਣਿਆ ਇਹਦੇ ਵਿੱਚ ਜਿਹੜੇ ਫੰਡਸ ਨੇ ਉਹ 60% ਕੇਂਦਰ ਸਰਕਾਰ ਤੇ 40% ਪੰਜਾਬ ਸਰਕਾਰ ਦੇ ਰਹੀ ਆ ਤੇ ਬਹੁਤ ਜ਼ਿਆਦਾ ਐਕਟੀਵਿਟੀਜ਼ ਹੋਣਗੀਆਂ ਸ਼ਾਇਦ ਸਾਡੇ ਜਿਹੜੇ ਸੋ ਕਾਲਡ ਹਾਈ ਪਾਵਰ ਆਪਾਂ ਕਹਿੰਦੇ ਆ ਵਧੀਆ ਪ੍ਰਾਈਵੇਟ ਸਕੂਲ ਨੇ ਉਹਨਾਂ ਨਾਲ ਵੀ ਅਸੀਂ ਮਾਤ ਪਾਵਾਂਗੇ ਇਸ ਸਾਲ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਵਸਿਲਤियां ਬੱਚਿਆਂ ਨੂੰ ਦਵਾਂਗੇ ਅਸੀਂ